ਨਹੀਂ ਤੇ ਮੈਂ ਤੈਨੂੰ ਪਤਾ ਵੀ ਮੈਂ ਆਪਣੇ ਜੌਂਡੀਅਰ ਦੇ ਹੀ ਗੋਗੇ ਗਾਉਂਦਾ ਹਾਂ, ਠੀਕ ਹੈ, ਵੀ ਉਹ ਹੈਗਾ, ਪਰ ਉਹ ਆਪਣੀ ਜਗ੍ਹਾ ਖਾਸ ਉਹਦੀ, ਉਹ ਆਪਣੀ ਜਗ੍ਹਾ, ਉਹਦੀ ਰੀਸ ਤਾਂ ਵੈਸੇ ਵੀ ਜੱਗੂ, ਉਹ ਉਹਦੀ ਰੀਸ ਹੋਣੀ ਨਹੀਂ।
ਹਾਂ, ਉਹਦਾ ਜੌਂਡੀਅਰ ਨੂੰ ਇਹ ਜ਼ਿਆਦਾ ਮੂਹਰੇ ਰੱਖਿਆ ਵਾ। ਹਾਂ ਆ ਟਰੈਕਟਰ ਚੱਲ ਕਾਲੇ ਸਾਰੇ ਠੀਕ। ਹਾਂ,
ਹਰਿਆਣਾ ਦਾ
ਤੇ ਲੋ ਬਾਈ, ਅੱਜ ਕਾਲੇ ਬਾਈ ਕੋਲ ਪਹੁੰਚੇ ਹੋਏ ਆ। ਕਈ ਦਿਨ ਦਾ ਬਾਈ ਫੋਨ ਕਰਦਾ ਤਾ ਵੀ ਟਰੈਕਟਰ ਦੀ ਸਰਵਿਸ ਕਰਾਉਣੀ ਆ, ਤੇ ਪੱਪੂ ਬਾਈ ਨੂੰ ਲੈ ਕੇ ਆਏ ਤੇ ਅੱਜ ਘਰਾਂ ਸਰਵਿਸ ਕਰੀ ਆ ਬਾਈ। ਟਰੈਕਟਰ ਦੇ ਹਾਲਾਤ ਖਾਸੇ ਨਾਜ਼ੁਕ ਦੇ, ਸਰਵਿਸ ਬਹੁਤ ਦੇਰ ਦੀ ਹੋਈ ਵੀ ਤੀ। ਇਹ ਕਹੀ ਕਿ ਟਰੈਕਟਰ ਚੱਲਦਾ ਨਹੀਂ ਚੱਲਦਾ ਨਹੀਂ, ਪਰ ਫਿਲਟਰ ਫੁਲਟਰ ਬਹੁਤ ਗੰਦੇ ਤੇ ਬਾਈ ਟਰੈਕਟਰ ਦੇ। ਤੇ ਸਰਵਿਸ ਲਗਭਗ ਹੋ ਗਈ ਟਰੈਕਟਰ ਦੀ। ਪੱਪੂ ਬਾਈ ਸਾਡਾ ਪਹੁੰਚਿਆ ਵਾ ਸਵਰਾਜ ਵਾਲਾ, ਬਾਈ ਨੂੰ ਸਪੈਸ਼ਲ ਕਿਹਾ ਵੀ ਬਾਈ ਕਰਕੇ ਆ ਸਰਵਿਸ। ਤੇ ਆਹ ਦੇਖੋ ਬਾਈ, ਫਿਲਟਰਾਂ ਦੇ ਹਾਲਾਤ ਤੁਹਾਨੂੰ ਦਿਖਾਉਣੇ ਆਪਾਂ ਨੇ। ਆਹ ਲਓ, ਕਿੰਨੀ ਮਿੱਟੀ ਨਿਕਲੀ ਆ ਫਿਲਟਰਾਂ ਚੋਂ। ਆਹ ਲਓ, ਆਹ ਫਿਲਟਰ ਦੇਖ ਲਓ, ਕਿੰਨਾ ਅੱਧਾ ਕਿਲੋ ਗਾਦ ਨਿਕਲੀ ਆ ਬਾਈ ਫਿਲਟਰ ਦੇ ਵਿੱਚ। ਤੇ ਬਾਕੀ ਫਿਲਟਰ ਦੇ ਹਾਲਾਤ ਦੇਖੋ ਕਿਆ ਹੈ,
ਕਿਹਨਾਂ ਲੈ ਗਿਆ? ਹਾਂ, ਮੈਂ ਰਾੜ ਲੈ ਗਿਆ ਖੇਤ।
ਆਹ ਦੇਖੋ। ਠੀਕ ਹੈ ਜੀ, ਇਹ ਚੀਜ਼ਾਂ ਬਹੁਤ ਜ਼ਰੂਰੀ ਆ ਬਾਈ। ਆਪਾਂ ਕਹਿ ਦਿੰਦੇ ਆ ਵੀ ਹਾਂ ਵੀ ਸਾਡਾ ਟਰੈਕਟਰ ਚੱਲਦਾ ਨਹੀਂ, ਪਰ ਬਾਈ ਢਾਈ ਸੌ ਘੰਟੇ ਬਾਅਦ ਸਰਵਿਸ ਜ਼ਰੂਰੀ ਆ, ਮਿੱਟੀ ਬਹੁਤ ਖਿੱਚਦਾ ਟਰੈਕਟਰ। ਠੀਕ ਹੈ ਜੀ, ਤੇ ਮਿਲੋ ਸਾਡੇ ਬਾਈ ਨੂੰ ਕਾਲੇ।
ਕਿਹਨਾਂ ਜੀ ਆਹ?
ਹੋਰ ਕਾਲੇ ਵੀਰ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ।
ਹੋਰ ਠੀਕ ਆ ਬਾਈ, ਬਹੁਤ ਦਿਨ ਬਾਅਦ ਦਰਸ਼ਨ ਹੋਏ ਕਾਲੇ ਵੀਰ ਦੇ।
ਜੱਗੂ ਬਹੁਤ ਬਹੁਤ ਧੰਨਵਾਦ ਤੇਰਾ, ਧੰਨਵਾਦ ਤੇਰਾ ਜੱਗੂ ਬਾਈ।
ਆ ਧੰਨਵਾਦ ਕਰਦਾ ਬਾਈ, ਕੋਈ ਚੱਕਰ ਨਹੀਂ।
ਅੱਧੇ ਕੰਮ ਕਢਾ ਦਿੰਦਾ। ਹੁਣ ਦੂਆ ਮਹਿੰਦਰਾ ਉੱਥੇ ਖੜਿਆ, ਉਹਦੀ ਵਾਇਰਿੰਗ ਜੱਗੂ ਪਵਾ ਰਿਹਾ ਤੇ ਬਾਈ ਭੇਜ ਤੇ ਇੱਧਰ ਸਰਵਿਸ ਨੂੰ ਸਵਰਾਜ ਦੀ। ਕਹਿੰਦੇ ਵੀ ਬਾਈ ਤੋਂ ਹੀ ਕਰਾਉਣੀ ਆ, ਦੋ ਦਿਨ ਰੁਕ ਜਾ ਭਾਵੇਂ। ਇਸ ਕਰਕੇ ਜੱਗੂ ਮੈਂ ਇਹ ਡੈਕ ਲਵਾਉਣ ਪਿੱਛੇ ਮੈਂ ਕਿਹਾ ਕੋਈ ਨਹੀਂ, ਚਾਰ ਪੰਜ ਦਿਨ ਲੇਟ ਹੋ ਜੂ।
ਸਮਾਨ ਤਾਂ ਕਈ ਦਿਨ ਦਾ ਲਿਆਂਦਾ ਪਿਆ। ਹੂੰ
ਪਤਾ ਕਿਆ ਹੁਣ ਦੇਖ ਲਿਬੜਾ ਧਵਾਇਆ, ਹੁਣ ਧੋਉਂਗੇ ਇਹਨੂੰ, ਪਾਲਸ ਪੂਲਸ ਮਰਾਉਂਗੇ, ਫਿਰ ਆਪਣਾ ਜਿਸ ਤਰ੍ਹਾਂ ਮਰਜ਼ੀ ਇੱਥੇ ਖੜਾ ਦਈਏ, ਮੁੜ ਕੇ ਉਹ ਤਾਂ ਨਹੀਂ ਹੈਗਾ।
ਠੀਕ ਆ। ਹਾਂ ਹਾਂ, ਠੀਕ ਆ ਠੀਕ ਆ।
ਨਾਲੇ ਮੇਰਾ ਕੰਮ ਨਿਬੜ ਗਿਆ ਸਾਰਾ।
ਨਾ ਨਾ ਠੀਕ ਆ ਬਾਈ।
ਠੀਕ ਹੈ, ਇਸ ਕਰਕੇ ਇਹਦਾ
ਤੁਸੀਂ ਤਾਂ ਤੁਸੀਂ ਹੁਣ ਕਹੀ ਗਏ ਇਹਦਾ ਟਰੈਕਟਰ ਚੱਲਿਆ ਕੁਛ ਨਹੀਂ, ਆਏ ਨਹੀਂ ਹੋਇਆ, ਗਰਦਾ ਦੇਖ ਲੈ ਕਿੰਨਾ ਨਿਕਲਿਆ ਵਿੱਚ ਤੇ।
ਹਾਂ
ਹੈ ਹੈ ਬਾਈ, ਤਾਂ ਹੀ ਕਹਿੰਦੇ ਵੀ ਸਰ ਉਹੀ ਗੱਲ ਹੈ, ਉਹ ਨਿਕਲਿਆ
ਗੱਲ ਪੱਕੀ ਹੈ ਬਾਈ। ਹਾਂ, ਉਹ ਦੇਖ ਲਓ ਕਿਆ ਕਿਆ ਮਾਲ ਕੱਢਿਆ, ਦੇਖ ਦੇਖ ਤਾਂ। ਅਰ ਮੈਂ ਜੱਗੂ ਇਹ ਵੈਸੇ ਇਹ ਲੋਕ ਊਂ ਨਹੀਂ ਕਿਤੇ ਉਹਨੂੰ ਉਹ ਹੋਇਆ ਹੈਗਾ। ਇਹ ਪਹਿਲਾਂ ਵੀ
ਨਹੀਂ ਬਈ। ਆਏ ਆ ਪਹਿਲਾਂ ਜਦ ਤੁਸੀਂ ਲੈ ਆਏ, ਜਦ ਖਬਰੇ ਕੱਦੀ ਕੁ ਸਰਵਿਸ ਹੋਈ ਵੀ ਹੋਣੀ ਆ, ਠੀਕ ਨਹੀਂ?
ਜਦ ਵੀ ਅੱਠ ਨੌ ਸੌ ਘੰਟਾ ਚੱਲਿਆ ਜੀ। ਹਾਂ, ਉਹ ਤੇਲ ਤਾਂ ਠੀਕ ਤਾਂ ਜਦ ਜੱਗੂ ਆਪਾਂ ਚੈੱਕ ਕਰਿਆ ਤਾਂ
ਉਹ ਤੇਲ ਤਾਂ ਚੱਲ ਠੀਕ ਤਾਂ। ਹੂੰ ਕਾਲੇ ਵੀਰੇ, ਤੇਲ ਨਹੀਂ ਨਵੇਂ ਟਰੈਕਟਰ ਦਾ ਇੰਨਾ ਸੌਖਾ ਖਰਾਬ ਹੁੰਦਾ ਹੈਗਾ।
ਇਹਨੂੰ ਪਾ ਦਈਏ ਕੁਛ। ਹਾਂ ਅੱਛਾ, ਹੋਰ ਸੁਣਾ ਦੇ ਤੂੰ।
ਹੂੰ ਹਾਂ, ਬਾਕੀ ਬਾਈ ਕਾਲੇ ਨੂੰ ਇੱਕ ਦਿਨ ਮੈਂ ਫੋਨ ਵੀ ਕਰਿਆ ਤਾਂ ਸਪੈਸ਼ਲ, ਮੈਂ ਕਿਹਾ ਬਾਈ ਜੇ ਟਰੈਕਟਰ ਦੇਣਾ ਤਾਂ ਦੇਖ ਲਓ, ਮੇਰੇ ਕੋਲ ਤਾਂ ਵਾਧੇ ਵਾਲਾ ਗਾਹਕ ਹੈਗਾ, ਸਾਲ ਹੋ ਗਿਆ, ਸਾਲ ਚਲਾ ਵੀ ਲਿਆ, ਨਹੀਂ ਤਾਂ ਕਾਲੇ ਨਵਾਂ ਟਰੈਕਟਰ ਸਾਲ ਬਾਅਦ ਲੱਖ ਰੁਪਈਆ ਘਟ ਜਾਂਦਾ ਸਿੱਧਾ ਹੀ।
ਹਾਂ ਨਹੀਂ ਜੱਗੂ ਬਾਈ ਦਾ ਗੱਲ ਕਰਨਾ
ਇਹਦਾ ਮੈਂ ਤੈਨੂੰ ਦਸ ਹਜ਼ਾਰ ਹੁਣ ਵੀ ਦਿੰਦਾ ਵਾਧਾ, ਦੇਖ ਪੁੱਛ ਲੈ ਭਾਈ ਨੂੰ ਜੇ ਹੈਗਾ ਮਨ, ਵਾਧਾ ਦਵਾ ਦਿੰਦੇ ਟਰੈਕਟਰ ਤੁਹਾਨੂੰ, ਜੌਂਡੀਅਰ ਦਵਾ ਦਿੰਦੇ ਕੋਈ ਹੋਰ।
ਵੀਹ ਵੀਹ ਪਰ ਵੀ ਆ ਗਿਆ ਜੱਗੂ ਮੇਰੇ ਕੋਲ ਤਾਂ। ਹਾਂ ਨਹੀਂ ਜੱਗੂ, ਇਹ ਹੁਣ ਜੇ ਉਹ ਵੀ ਕਹਿ ਦੇਵੇ ਨਾ, ਹੁਣ ਮੈਂ ਨਹੀਂ ਵੇਚਣ ਦੇਣਾ ਇਹ।
ਕਾਲੇ ਇਹਦਾ ਵੀਰੇ। ਅੱਛਾ
ਹਾਂ, ਕਿ ਮੈਂ ਇਹ ਵਰਤ ਲਿਆ ਹੁਣ ਟਰੈਕਟਰ ਟਰੈਕਟਰ ਦੇ ਮੈਂ ਸਵਰਾਜ ਤੇ ਥੋੜਾ ਚੱਲਦਾ ਤਾਂ ਤੈਨੂੰ ਸਹੀ ਗੱਲ ਦੱਸਾਂ ਵੀ ਟਰੈਕਟਰ ਕੋ ਉਹ ਨਹੀਂ ਹੈਗਾ, ਪਰ ਇਹ ਸਵਰਾਜ ਦਾ ਬਹੁਤ ਫਰਕ ਹੈ ਪੁਰਾਣਿਆਂ ਨਾਲੋਂ।
ਠੀਕ ਆ। ਅੱਛਾ ਠੀਕ ਆ। ਕਾਲੇ ਕੋਈ ਚੀਜ਼ ਆ ਵਰਤ ਕੇ ਪਤਾ ਲੱਗਦੀ ਆ। ਅੱਛਾ ਅੱਛਾ
ਮੈਂ ਹੋਰ ਮਾਡਲ ਦੀ ਨਹੀਂ ਗੱਲ ਕਰਦਾ, ਜਿਹੜਾ ਇੱਕੀ ਮਾਡਲ ਇਹ ਆਇਆ ਹੋਇਆ, ਮੈਂ ਇਹਦੀ ਸਿਫਤ ਕਰਦਾ ਬਾਈ ਇਹ ਚੀਜ਼ ਦੀ, ਜਿਹੜਾ ਆਹ ਚਲਾਇਆ ਮੈਂ।
ਠੀਕ ਆ। ਅੱਛਾ
ਇਹਦਾ ਤੇਲ ਖਰਚਾ ਵੀ ਮੈਨੂੰ ਘੱਟ ਲੱਗਿਆ, ਜ਼ੋਰ ਪੱਖੋਂ ਵੀ ਬਾਈ ਕਾਹਨੂੰ ਕਹਿਣਾ, ਸਾਰੇ ਪਾਸੇ ਨੂੰ ਮੈਨੂੰ ਇਹ ਔਖਾ ਲੱਗਿਆ, ਐਨ ਓਕੇ ਲੱਗਾ ਜਮਾਂ ਹੀ ਇੱਕ ਵਾਰ।
ਠੀਕ ਆ। ਠੀਕ ਆ। ਅੱਛਾ। ਠੀਕ ਆ, ਓਕੇ ਓਕੇ।
ਨਹੀਂ ਤੇ ਮੈਂ ਤੈਨੂੰ ਪਤਾ ਵੀ ਮੈਂ ਆਪਣੇ johandeere ਦੇ ਹੀ ਗੋਗੇ ਗਾਉਂਦਾ ਹਾਂ ਠੀਕ ਹੈ ਵੀ ਉਹ ਹੈਗਾ, ਪਰ ਉਹ ਆਪਣੀ ਜਗ੍ਹਾ ਖਾਸ ਉਹਦੀ, ਉਹ ਆਪਣੀ ਜਗ੍ਹਾ, ਉਹਦੀ ਰੀਸ ਤਾਂ ਵੈਸੇ ਵੀ ਜੱਗੂ ਉਹ ਉਹਦੀ ਰੀਸ ਹੋਣੀ ਨਹੀਂ, ਠੀਕ ਆ।
ਹਾਂ, ਉਹਦਾ johandeere ਨੂੰ ਇਹ ਜ਼ਿਆਦਾ ਮੂਹਰੇ ਰੱਖਿਆ ਵਾ। ਹਾਂ ਆ ਟਰੈਕਟਰ ਚੱਲ ਕਾਲੇ ਸਾਰੇ ਠੀਕ। ਹਾਂ ਹਾਂ
ਬਸ ਉਹ ਸਿਰਫ ਮੈਂ ਅੱਗੇ ਵੀ ਵੀਡੀਓ 'ਚ ਕਹਿੰਦਾ, ਉੱਥੇ ਇੱਕ ਪਾਸੇ ਤੇ ਮਾਰ ਖਾਂਦਾ ਉਹ, ਹੋਰ ਟਰੈਕਟਰ ਕਿਤੇ ਤੇ ਮਾਰ ਨਹੀਂ ਖਾਂਦਾ।
ਹਾਂ। ਅੱਛਾ।
ਉਹ ਖਾਂਦਾ ਗੇਅਰ ਬਕਸੇ ਤੋਂ ਮਾਰ ਖਾਂਦਾ।
ਅੱਛਾ।
ਉਹਦੇ ਗੇਅਰ ਦੇ ਨਾਲ ਮਤਲਬ ਕਿ ਗੇਅਰ ਦੀ ਗਰਾਰੀਆਂ ਦੀ ਸੈਟਿੰਗ ਨਹੀਂ ਠੀਕ ਹੈਗੀ, ਤੋਰੇ ਦੇ ਸੈਟਿੰਗ ਨਹੀਂ ਠੀਕ ਹੈਗੀ।
ਮਤਲਬ ਕਿ ਵੀ ਮਤਲਬ ਕਿ ਬਾਈ ਨੂੰ ਚੱਕਰ ਨਹੀਂ ਪ੍ਰੋਪਰ ਮਿਲਦੇ।
ਨਹੀਂ ਨਹੀਂ, ਬਹਾਈ ਬੂਹੀ ਦਾ ਚੱਕਰ ਨਹੀਂ ਹੈਗਾ।
ਹਾਂ ਹਾਂ ਹਾਂ।
ਮਤਲਬ ਕਿ ਜਿਹੜੇ ਮੈਂ ਅੱਗੇ ਵੀ ਦੱਸਦਾ ਹੁੰਦਾ ਵੀ ਉਹਦੇ ਜਿਹੜੇ ਟਾਪ ਗੇਅਰ ਆ, ਤਿੰਨ ਗੇਅਰ ਆ ਉੱਧਰ, ਇਹ ਪਹਿਲਾ, ਦੂਆ, ਤੀਆ, ਇੱਧਰ ਚਾਰ ਆ, ਉੱਧਰ ਚਾਰ ਚਾਹੀਦੇ ਆ।
ਉਹਦੇ ਦੂਏ ਪਾਸੇ ਵੀ ਗੇਅਰ ਚਾਰੇ ਚਾਹੀਦੇ ਆ।
ਥੋੜ੍ਹਾ ਜਿਹਾ ਨਾ ਜਦ ਦੂਏ ਤੋਂ ਤੀਆ ਪਾਉਂਦੇ ਆ, ਚਾਹੇ ਪਹਿਲੇ ਏ ਚ ਲਾ ਲਓ, ਬੀ ਮਤਲਬ ਏ ਟੂ ਚ ਉਹ ਚ ਲਾ ਲਓ, ਚਾਹੇ ਬੀ ਚ ਲਾ ਲਓ, ਹਰੇਕ 'ਚ ਨਾ ਉਹਦੇ ਦੂਏ ਤੇ ਬਾਅਦ ਜਾਂ ਤੀਏ ਚ ਪਾਉਂਦੇ ਆ ਤਾਂ ਗੇੜੇ ਵੱਧ ਜਾਂਦੇ ਆ, ਜ਼ਿਆਦਾ ਵੱਧਦੇ ਆ, ਉੱਥੇ ਮਾਰ ਪਾਈ ਹੈ ਉਹਨੂੰ।
ਹਾਂ। ਠੀਕ ਆ। ਹਾਂ, ਗੇੜੇ ਵੱਜ ਜਾਂਦੇ। ਅੱਛਾ। ਠੀਕ ਆ।
ਬਾਕੀ ਹੁਣ ਬਾਈ ਕਹਿੰਦੇ ਤੇ ਵੀ ਗੇਅਰ ਬਕਸਾ ਬਦਲਦੇ ਆ ਉਹਦਾ, ਹੁਣ ਉਹਦੀ ਜਿਸ ਤਰ੍ਹਾਂ ਹੁਣ ਸ਼ਿਕਾਇਤ ਕਰੀ ਜਾਂਦੇ ਆ ਵੀ ਹੁਣ ਫਰਕ ਪਾ ਤਿਆ ਪੱਚੀ ਹਜ਼ਾਰ ਦਾ, ਉਹ ਕਹਿੰਦੇ ਤੇ ਪੱਚੀ ਤੀਹ ਹਜ਼ਾਰ ਲੱਗਣਾ ਜੇ ਤੈਂ ਵੀ ਬਦਲਾਉਣਾ ਹੈ।
ਠੀਕ ਆ। ਠੀਕ ਆ ਬਾਈ। ਅੱਛਾ। ਆਹੋ, ਠੀਕ ਆ।
ਫਿਰ ਬਾਈ ਕਹਿੰਦਾ ਵੀ ਪਹਿਲਾਂ ਹੋਰ ਟਰੈਕਟਰ ਦਾ ਬਦਲਿਆ ਵਾ ਚਲਾ ਕੇ ਦੇਖ ਲਈ, ਫਿਰ ਉਹ ਕਰ ਲਈ।
ਠੀਕ ਆ, ਵੀ ਪਤਾ ਲੱਗ ਜੂਗਾ ਨਾ।
ਉਹ ਨਹੀਂ ਫਿਰ ਕਿਸੇ ਪਾਸੇ ਤੇ ਮਾਰ ਖਾਂਦਾ ਬਾਈ।
ਠੀਕ ਠੀਕ ਆ, ਠੀਕ ਆ ਬਾਈ।
ਹਾਂ, ਵੀ ਕਿਧਰੇ ਤੇ ਮਾਰ ਖਾਂਦਾ ਹੈ।
ਠੀਕ, ਨਾ ਨਾ ਠੀਕ ਆ।
ਹਾਂ,
ਨਿਬੜ ਗਿਆ ਕੰਮ ਇਹਦਾ ਹੁਣ ਸਰਵਿਸ ਦਾ ਬਾਈ?
ਸਰਵੇ ਤਾਂ ਨਿਬੜ ਗਿਆ ਹੁਣ ਇਹਦਾ, ਬਾਕੀ ਬਸ ਉਹੀ ਕਰਨਾ, ਧੋਣਾ ਧਵਾਉਣਾ, ਸਿਸਟਮ ਲਾਉਣਾ ਇਹਨੂੰ।
ਠੀਕ ਆ। ਡੈਕ ਵੀ ਲਾਉਂਗੇ ਹੁਣ ਇਹਨੂੰ? ਡੈਕ ਵੀ ਲਾਉਂਗੇ? ਡੈਕ ਵੀ?
ਸਿਸਟਮ ਵੀ ਸੱਤਰ ਹਜ਼ਾਰ ਦੀ ਗੱਲ ਕਰੀ ਵੀ ਹੈ।
ਬੱਲੇ ਬੱਲੇ ਬੱਲੇ।
ਮੈਂ ਤਾਂ ਕਿਹਾ ਤਾਂ ਮੈਂ ਨੋਰਮਲ ਲਵਾ ਲਓ, ਕਹਿੰਦੇ ਕੋਈ ਗੱਲ ਨਹੀਂ, ਆ ਪਿੱਛੇ ਤਾਂ ਦਿਖਣਾ ਹੀ ਨਹੀਂ ਹੁਣ।
ਚੱਲ ਕੋਈ ਫਰਕ ਨਹੀਂ।
ਮੈਂ ਕਿਹਾ ਫਿਰ ਭਾਈ ਬੂਈ ਹੁਣੇ ਕਰ ਲਵਾਂ ਇਹਦੇ ਨਾਲ।
ਚੰਡੀਗੜ੍ਹ ਵਾਲੇ ਬੰਦੇ, ਤੁਹਾਨੂੰ ਸੱਤਰ ਹਜ਼ਾਰ ਵਾਲਾ ਕਿਆ ਫਰਕ ਆ।
ਉਹ ਖੜਨਾ ਹੀ ਆ ਉੱਥੇ ਯਾਰ, ਹੁਣ ਵੀ ਤੇਰੇ ਸਾਹਮਣੇ ਖੜੇ ਹੀ ਤਾਂ ਜੱਦਾ ਲੈ ਗਿਆ ਜੱਗੂ ਉਹਨਾਂ ਨੇ।
ਹਾਂ, ਸਹੀ ਗੱਲ ਹੈ।
ਆਪਾਂ ਵੀਡੀਓ ਸ਼ਾਇਦ ਬਣਾਈ ਨਹੀਂ, ਕਿੰਨੇ ਘੰਟੇ ਚੱਲੇ ਵੇ, ਸ਼ਾਇਦ ਵੀਡੀਓ 'ਚ ਹੋਵੇ ਵੀ ਕਿੰਨੇ ਘੰਟੇ ਦਾ, ਜਦ ਉਹ ਵੀਡੀਓ 'ਚ ਹੋਊਗੀ ਪੁਰਾਣੀ 'ਚ ਵੀ ਕਿੰਨੇ ਘੰਟੇ ਛੇ ਸੌ ਚੱਲਿਆ ਵਾ ਤਾਂ ਛੇ ਸੌ ਕੁਛ ਚੱਲਿਆ ਵਾ ਤਾਂ ਸਾਢੇ ਛੇ ਸੌ ਪਤਾ ਨਹੀਂ।
ਹਾਂ, ਉਹ ਚ ਕਾਲੇ। ਹਾਂ, ਛੇ ਸੌ ਇੰਨਾ ਕਿ ਚੱਲਿਆ ਉਹਦਾ ਬਾਈ। ਹੁਣ ਕਿੰਨਾ ਚੱਲਿਆ?
ਹੁਣ ਦੇਖ ਲੈ, ਇਹ ਇਹ ਹਜ਼ਾਰ ਹੋਣਾ ਹਲੇ, ਇਹ ਨੌ ਸੌ ਪਚਾਨਵੇਂ ਆ।
ਹਜ਼ਾਰ ਹੋਣਾ। ਫਿਰ ਵੀ ਤੁਸੀਂ ਚਾਰ ਸੌ ਘੰਟੇ ਬਾਅਦ ਸਰਵਿਸ ਕਰਾਈ ਆ।
ਕਿਆ
ਸਰਵਿਸ ਤਾਂ ਬਾਈ ਦੋ ਦੋ ਸੌ ਢਾਈ ਸੌ ਬਾਅਦ ਹੁੰਦੀ ਸਰਵਿਸ ਇਹਦੀ।
ਵੀਰੇ, ਮੈਂ ਤਾਂ ਮੈਂ ਚਲਾਤਿਆ ਹੁਣ ਉਰੇ ਸੌ ਘੰਟਾ ਇਹਦੇ,
ਤੁਸੀਂ ਤਾਂ ਇੱਕੋ ਗੱਲ ਕਹੀ ਗਿਆ ਬਾਈ, ਇਹ ਤਾਂ ਚੱਲਿਆ ਨਹੀਂ, ਚੱਲਿਆ ਨਹੀਂ। ਮਾੜਾ ਮੋਟਾ ਸੜਕ ਖੁੜਕ ਪਾ ਫਿਰ ਵੀ ਚੱਲੀ ਗਿਆ ਕਾਲੇ ਇਹਦਾ ਚ।
ਮਤਲਬ ਕਿ ਡੇਢ ਸੌ ਸੌ ਘੰਟਾ ਤਾਂ ਮੈਂ ਚਲਾਤਿਆ ਹੁਣ ਉਰੇ ਇਹ, ਸਮਝ ਗਿਆ?
ਅੱਛਾ, ਆਓ ਚੱਲ ਗਿਆ ਹੁਣ ਇੰਨਾ ਕੁ ਤਾਂ। ਹੂੰ,
ਇਹਦਾ ਉਰੇ ਚੱਲਿਆ ਮੇਰੇ ਕੋਲ ਜ਼ਿਆਦਾ ਆ ਕੇ।
ਠੀਕ ਆ, ਠੀਕ ਆ,
ਹਾਂ, ਜਿੰਨਾ ਉਹਨਾਂ ਨੇ ਮਤਲਬ ਕਿ ਜੱਦਾ ਲਿਆ ਉਹਨਾਂ ਹੀ ਜਾਂ ਉਹਨਾਂ ਮੈਂ ਚਲਾਤਿਆ ਉਰੇ।
ਠੀਕ ਆ। ਬਾਕੀ ਬਾਈ ਸਾਡਾ ਪੱਪੂ ਬਾਈ ਸਵਰਾਜ ਤੋਂ ਆਇਆ ਹੋਇਆ।
ਇਹ ਕਾਹ ਨਾਟਕ ਹਾਂਜੀ ਆ, ਮੈਂ ਦੱਸਣਾ ਤਾਂ ਬਾਈ ਇਹ ਕਿਆ ਚੱਕਰ ਹੈ।
ਬਾਈ ਨੇ ਕਾਫੀ ਵੀਡੀਓ ਆਪਾਂ ਪਾਉਂਦੇ ਰਹਿੰਦੇ ਚੈਨਲ ਤੇ। ਬਾਈ ਨੂੰ ਸਪੈਸ਼ਲ ਬੁਲਾਇਆ ਸਰਵਿਸ ਕਰਨ, ਸਮਾਨ ਤਾਂ ਕਈ ਦਿਨ ਦਾ ਲਿਆਂਦਾ ਪਿਆ ਤਾਂ।
ਅੱਛਾ ਠੀਕ ਹੈ, ਠੀਕ ਹੈ। ਇਹ ਵੀ ਮੈਨੂੰ ਪਹਿਲਾਂ ਇਹਨਾਂ ਨੇ ਮੈਂ ਕਹਿਣਾ ਭੁੱਲ ਗਿਆ,
ਆਹ ਦੇਖੋ ਬਾਈ, ਆਹ ਜਿਹੜਾ ਲਿਖਿਆ ਹੁੰਦਾ ਇਹ ਨਾ ਨਵੇਂ ਟਰੈਕਟਰ ਤੇ ਲਿਖਿਆ ਵਾ ਆਉਂਦਾ, ਜਿਹੜਾ ਨਵਾਂ ਟਰੈਕਟਰ ਆਉਂਦਾ। ਇਹ ਕਿ ਤੁਹਾਨੂੰ ਇੱਕੀ ਮਾਡਲ ਦੇ ਕਿਸੇ ਟਰੈਕਟਰ ਤੇ ਲਿਖਿਆ ਵਾ ਮਿਲੂਗਾ ਨਹੀਂ। ਇਹ ਇਹਦੇ ਤੇ ਹੁਣ ਵੀ ਲਿਖਿਆ ਹੋਇਆ ਬਾਈ, ਦੇਖ ਲਓ।
ਇਹਦੇ ਹਾਲੇ ਤੱਕ ਨਹੀਂ ਮਿਟਿਆ ਹੈਗਾ।
ਠੀਕ ਹੈ ਜੀ।
ਇਹ ਮੈਂ ਤੁਹਾਨੂੰ ਕਹਿਣਾ ਹੀ ਭੁੱਲ ਗਿਆ।
ਅੱਛਾ, ਮੈਂ ਦੇਖ ਲਿਆ ਪਹਿਲਾਂ ਲੈ।
ਹਾਂ, ਇਹ ਮੈਂ ਇਹ ਮੈਨੂੰ ਸਪੈਸ਼ਲ ਕਿਹਾ ਤਾ ਵੀ ਇੱਥੇ ਨੂੰ ਲੀਕ ਕਰਦਾ। ਇੱਕ ਇੱਕ ਉਹਨਾਂ ਨੂੰ ਇੱਕ ਆਹ ਚੀਜ਼ ਦਾ ਵਹਿਮ ਹੋਇਆ ਜੀ ਜੱਗੂ, ਇਹਦੇ
ਕਿਹੜਾ ਜੀ?
ਹਾਂ ਬਾਈ
ਨਾਲ ਇੱਕ ਸਰਾਖ ਹੈ। ਮੈਂ ਕਿਹਾ ਕੋਈ ਚੱਕਰ ਨਹੀਂ, ਉਹਦਾ ਬਾਹਰ
ਪੱਪੂ ਬਾਈ ਦੱਸ ਇਹਨੂੰ, ਇਹਦਾ ਵਹਿਮ ਦਾ ਹੱਲ ਕਰ। ਇਹ ਬਾਈ ਵਹਿਮੀ ਬਹੁਤ ਆ, ਇਹ ਦੋਏ ਭਾਈ ਵਹਿਮੀ ਬਹੁਤ ਆ।
ਕੋਈ ਨਹੀਂ ਨਹੀਂ, ਮੈਨੂੰ ਕੋਈ ਨਹੀਂ ਤਾਂ ਮੈਂ ਤੁਹਾਨੂੰ ਪਹਿਲਾਂ ਹੀ ਕਹਤਾ ਆਹ ਆਹ ਚੀਜ਼ ਇਹ ਚੈਂਬਰ ਤੋਂ ਬਾਹਰ ਹੈ ਤਾਂ ਮੈਂ ਕਹਿੰਦਾ ਮੈਂ ਕਹਿੰਦਾ ਉਹੀ ਸੁਰਾਖ ਉਹ ਦੇਖੋ।
ਹਾਂ
ਆਹ ਸਰਾਖ ਉਹਦੇ ਸਟੱਡ ਲੱਗੇ ਹੁੰਦੇ ਵੀਰੇ ਆਰ ਪਰ।
ਹਾਂ, ਨਹੀਂ ਨਹੀਂ, ਇਹ ਇਹ ਆਹ ਚੀਜ਼ ਕਹਿੰਦਾ ਮੈਂ, ਆ ਆ ਆ ਆਹ।
ਆਹ ਚੀਜ਼ ਹੈ, ਇੱਥੇ ਸਰਾਖ ਹੁੰਦਾ, ਇੱਥੇ ਸਰਾਖ ਹੁੰਦਾ। ਇਹ ਵੀਰੇ ਸਟੱਡ ਹੁੰਦਾ ਆਰ ਪਰ ਨਾ, ਇੱਥੇ ਸਟੱਡ ਆ। ਇਹ ਸਰਾਖ ਵਿੱਚ ਚੂੜੀ ਪਾਈ ਹੁੰਦੀ ਇੱਥੇ।
ਅੱਛਾ, ਠੀਕ ਹੈ। ਚੂੜੀ ਪਾਈ, ਮੈਂ ਪਹਿਲੇ ਹੀ ਕਹਤਾ, ਮੈਂ ਕਿਹਾ ਉਹ ਬਾਹਰ ਹੈ।
ਹਾਂਜੀ ਹਾਂ, ਚੂੜੀ ਪਾਈ ਉਹ ਗੱਲ ਹੁੰਦੀ। ਹਾਂ, ਇੱਕ ਬੰਦਾ ਰੇਟਰ ਨੰਬਰ ਲੈਣ ਗਿਆ ਸੀ, ਉਹ ਵੀ ਦੇਖਦਾ ਸੀਗਾ ਇੱਥੇ ਸਰਾਖ ਆ, ਉਹ ਸਮਝ ਆਇਆ।
ਠੀਕ ਹੈ, ਠੀਕ ਹੈ। ਹਾਂ, ਇਹ ਸਟੱਡ ਨੇ ਨਿਕਲਣਾ ਬਾਹਰ ਨੂੰ ਨਾ।
ਹਾਂ
ਠੀਕ ਹੈ, ਠੀਕ ਹੈ, ਠੀਕ ਹੈ। ਇਹ ਸਿਮ ਦੇ ਤੇ ਜੀ ਹੁਣ ਕਰਤੇ ਲੋਟ,
ਆਹ ਕਰਤੀ।
ਲੈ ਬਾਈ,
ਹੁਣ ਬਣ ਗਈ ਗੱਲ।
ਹਾਂ, ਬਾਕੀ ਦੇਖ ਲਿਓ ਜਿੰਨਾ ਹਟੇ ਮੈਂ ਤਾਂ ਤੈਨੂੰ ਬਸ
ਨਹੀਂ, ਤੁਹਾਨੂੰ ਲੋੜ ਹੈਗੀ ਸੀ ਮਤਲਬ ਕਿ ਦੇਖਣ ਦੀ ਉਹ
ਬਾਈ ਨੂੰ ਡੈਕ ਡੁੱਕ ਲਵਾਉਣਾ ਬਾਈ ਕਹਿੰਦਾ ਸੱਤਰ ਹਜ਼ਾਰ ਦਾ।
ਹੁਣ ਲੋੜ
ਬਾਕੀ ਚਲੋ ਆਪਣੀ ਆਪਣੀ ਚੁਆਇਸ ਹੁੰਦੀ, ਪਰ ਮੇਰਾ ਮੰਨਣਾ ਵੀ ਡੈਕ ਸਿਰਫ ਸਿੰਪਲ ਹੀ ਹੋਵੇ ਟਰੈਕਟਰ ਨੂੰ, ਦੂਆ ਬਹੁਤਾ ਹੈਵੀ ਡੈਕ ਲਵਾ ਕੇ ਫਾਇਦਾ ਨਹੀਂ ਬਾਈ, ਮਗਰਾਲ ਵੀ ਖਰਾਬ ਹੋ ਜਾਂਦੇ ਆ ਉਹਦੇ ਨਾਲ।
ਟੋਕ ਦਾ ਵੀ
ਆ ਮੇਰਾ ਮੈਂ ਜੌਂਡੀਅਰ ਤਾਂ ਇੱਕ ਨਹੀਂ ਕਰਿਆ, ਉਹ ਤਾਂ ਦਬਦਾ ਹੀ ਇੰਨਾ ਤਾਂ ਮੈਂ ਕਿਹਾ ਇਹਦਾ।
ਠੀਕ ਹੈ ਜੀ, ਪਿੱਛੇ ਵੀ ਨਹੀਂ ਕੁਛ ਦਿਖਦਾ ਪੂਰਾ ਪ੍ਰੋਪਰ, ਸਿਰ ਦੁਖਣ ਲੱਗ ਜਾਂਦਾ। ਮੈਂ ਤਾਂ ਇਹ ਚੀਜ਼ ਦੇ ਹੱਕ 'ਚ ਹੈ ਨਹੀਂ, ਬਾਕੀ ਚਲੋ ਹਰੇਕ ਦੀ ਆਪਣੀ ਆਪਣੀ ਚੋਇਸ ਹੁੰਦੀ ਆ। ਸਿਰਫ ਸਿੰਪਲ ਦੋ ਦੋ ਸਪੀਕਰ ਚਾਹੀਦੇ ਸੁਣਨੇ ਵਾਸਤੇ, ਤੇ ਇਹ ਚੀਜ਼ ਤਾਂ ਆਪਾਂ ਨੂੰ ਬਾਅਦ 'ਚ ਦੁਖੇ ਆ ਬਾਈ, ਕੋਈ ਸੁੱਖ ਨਹੀਂ ਹੈਗਾ ਮੇਰੇ ਹਿਸਾਬ ਨਾਲ। ਬਾਕੀ ਹਰੇਕ ਦੀ ਆਪਣੀ ਆਪਣੀ ਸੋਚਣੀ ਆ ਬਾਈ, ਪੈਸੇ ਲਾਉਣੇ ਅਗਲੇ ਨੇ ਲਾਉਣੇ, ਆਪਾਂ ਤਾਂ ਇੱਕ ਚਲੋ ਇਹ ਗੱਲ ਕਹਿ ਨਹੀਂ ਸਕਦੇ।
ਆ ਬਹੁਤ ਦਬਦਾ ਤਾਂ।